Major Mangat ਵੱਲੋਂ ਸਾਰੇ ਹੀ ਦਰਸ਼ਕਾਂ ਨੂੰ ਅੱਜ ਦੇ ਇਸ ਨਵੇਂ ਬਲੌਗ ਵਿੱਚ ਸਤਿ ਸ੍ਰੀ ਅਕਾਲ ਤੇ ਸਭ ਨੂੰ ਜੀ ਆਇਆਂ। ਸੋ ਆਪਾਂ ਤੁਹਾਡੇ ਨਾਲ ਅੱਜ ਜਿਸ ਵਿਸ਼ੇ ਤੇ ਗੱਲਬਾਤ ਕਰਨੀ ਹੈ, ਉਹ ਹੈ ਕਿ ਕੈਨੇਡਾ ਦੇ ਵਿੱਚ ਆਹ ਦਿਨ, ਮੇਰਾ ਮਤਲਬ ਕਿ ਅਗਸਤ ਦਾ ਜਿਹੜਾ ਆਖਰੀ ਹਫ਼ਤਾ ਹੁੰਦਾ ਹੈ, ਇਹ ਬੜਾ ਮਹੱਤਵਪੂਰਨ ਇਸ ਕਰਕੇ ਹੁੰਦਾ ਹੈ ਕਿਉਂਕਿ ਇਹ Back To School ਦੇ ਜਿਹੜੇ ਦਿਨ ਨੇ, ਉਹ ਹੋਣ ਕਰਕੇ ਤੋਂ ਸਾਰੇ ਪਾਸੇ ਜਿਹੜੀਆਂ ਸੇਲਜ਼ ਲੱਗੀਆਂ ਹੋਈਆਂ ਨੇ, ਤੋਂ ਸਾਰੇ ਪਾਸੇ ਜਿਹੜਾ ਹੈਗਾ ਰੌਣਕਾਂ ਨੇ। ਤਾਂ ਤੁਹਾਨੂੰ ਯਾਦ ਹੋਵੇਗਾ ਬਚਪਨ ਦੇ ਵਿੱਚ, ਜਿਹੜੇ ਮੇਰੀ ਉਮਰ ਦੇ ਲੋਕ ਨੇ, ਕਿ ਸਾਨੂੰ ਸਕੂਲਾਂ ਦੇ ਵਿੱਚੋਂ 2 ਮਹੀਨੇ ਦੀਆਂ ਛੁੱਟੀਆਂ ਹੁੰਦੀਆਂ ਹੁੰਦੀਆਂ ਸੀ ਗਰਮੀਆਂ ਦੀਆਂ। ਤਾਂ ਉਹਨਾਂ ਛੁੱਟੀਆਂ ਦੇ ਵਿੱਚ ਅਸੀਂ ਕਿਤੇ ਨਾ ਕਿਤੇ ਘੁੰਮਣ ਜਾਂਦੇ ਹੁੰਦੇ ਸੀ। ਤਾਂ ਉਦੋਂ ਜਿਹੜਾ ਪੰਜਾਬ ਦੇ ਵਿੱਚ ਕਹਿ ਲਓ ਵੀ ਬਾਹਰ ਕਿਤੇ ਘੁੰਮਣ ਜਾਣ ਦਾ ਰਿਵਾਜ ਨਹੀਂ ਹੁੰਦਾ ਸੀ। ਕਦੀ ਕਿਸੇ ਭੂਆ ਕੋਲ ਚਲੇ ਗਏ, ਕਿਸੇ ਨਾਨਕੇ ਚਲੇ ਗਏ ਜਾਂ ਕਿਸੇ ਹੋਰ ਰਿਸ਼ਤੇਦਾਰੀ ਦੇ ਵਿੱਚ ਚਲੇ ਗਏ। ਲੇਕਿਨ ਇੱਥੇ ਕੈਨੇਡਾ ਦੇ ਵਿੱਚ ਇਹ ਜਿਹੜੀਆਂ ਛੁੱਟੀਆਂ ਨੇ, ਇਹ ਗਰਮੀ ਦੇ ਮਹੀਨੇ ਦੇ ਵਿੱਚ ਜੂਨ ਦੇ ਆਖਰੀ ਹਫ਼ਤੇ ਤੋਂ ਲੈ ਕੇ ਅਗਸਤ ਦੇ ਆਖਰੀ ਹਫ਼ਤੇ ਤੱਕ ਲਗਭਗ 2 ਮਹੀਨੇ ਦੀਆਂ ਛੁੱਟੀਆਂ ਹੁੰਦੀਆਂ ਨੇ। ਤਾਂ ਇਹਦੇ ਨਾਲ ਉੱਤਰੀ ਅਮਰੀਕਾ 'ਚ ਸਾਰਾ ਮਾਹੌਲ ਹੀ ਬਦਲ ਜਾਂਦਾ ਹੈ, ਕਿਉਂਕਿ ਬਿਜ਼ਨਸ ਇਸ ਨਾਲ ਬਹੁਤ ਜੁੜਿਆ ਹੋਇਆ ਹੈ। ਤੇ ਜੇ ਤੁਸੀਂ ਜਦੋਂ ਸਕੂਲ ਬੰਦ ਹੁੰਦੇ ਨੇ ਏਅਰਪੋਰਟਾਂ ਤੇ ਜਾਓਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਰਸ਼ ਮਿਲੇਗਾ, ਜਹਾਜ਼ਾਂ ਦੇ ਵਿੱਚ ਤੁਹਾਨੂੰ ਸੀਟਾਂ ਨਹੀਂ ਮਿਲਣਗੀਆਂ। ਉਸ ਦਾ ਕਾਰਨ ਇਹ ਹੈ ਕਿ ਇਹ ਲੋਕ ਨੇ ਜਿਹੜੇ ਬੱਚਿਆਂ ਨੂੰ ਲੈ ਕੇ ਟਰੈਵਲ ਬਹੁਤ ਕਰਦੇ ਨੇ। ਜਿਵੇਂ ਹੁਣ ਜੇ ਕੋਈ ਇਟਲੀ ਤੋਂ ਆਇਆ ਹੋ, ਇਟਲੀ ਜਾਣਗੇ, ਇੰਗਲੈਂਡ ਤੋਂ ਆਇਆ ਹੋ, ਇੰਗਲੈਂਡ ਜਾਣਗੇ, ਜਰਮਨ ਤੋਂ ਆਇਆ ਜਰਮਨ ਜਾਣਗੇ। ਜੇ ਨਾ ਵੀ ਜਾਣ ਤਾਂ ਇਹ ਜਿਹੜੇ ਪਹਿਲਾਂ ਹੀ ਪ੍ਰੋਗਰਾਮ ਜਿਹੜੇ ਇਹਨਾਂ ਦੇ ਬੁੱਕ ਕੀਤੇ ਹੁੰਦੇ ਨੇ ਕਿ ਕਿੱਥੇ ਵਕੇਸ਼ਨ ਤੇ ਜਾਣਾ ਹੈ, ਕਿਸੇ ਕਰੂਜ਼ ਤੇ ਜਾਣਾ ਹੈ ਜਾਂ ਕਿੱਥੇ ਬੱਚਿਆਂ ਨੂੰ ਲੈ ਕੇ ਜਾਣਾ ਹੈ। ਸੋ ਇਸ ਕਰਕੇ ਇਹ ਜਿਹੜੇ 2 ਮਹੀਨੇ ਨੇ ਤੋਂ ਵਕੇਸ਼ਨਾਂ ਦੇ ਲੰਘਦੇ ਨੇ। ਸੋ ਸਾਡੇ ਲੋਕ ਨੇ ਜਿਹੜੇ ਭਾਰਤੀ ਮੂਲ ਦੇ ਲੋਕ, ਉਹ ਛੁੱਟੀਆਂ ਲੈਣਗੇ ਵਿੰਟਰ 'ਚ, ਕਿਉਂਕਿ ਉਹਨਾਂ ਨੂੰ ਹੁੰਦਾ ਕਿ ਅਸੀਂ ਭਾਰਤ ਜਾਣਾ ਹੈ। ਤੇ ਇਹ ਜਿਹੜੇ ਲੋਕ ਨੇ ਤਾਂ ਇਹ ਛੁੱਟੀਆਂ ਆਪਣੀਆਂ ਬੁੱਕ ਕਰਦੇ ਨੇ ਗਰਮੀਆਂ ਦੇ ਵਿੱਚ, ਜਦੋਂ ਇਹਨਾਂ ਦੇ ਬੱਚਿਆਂ ਦੀਆਂ ਛੁੱਟੀਆਂ ਵੀ ਨਾਲ ਆਉਂਦੀਆਂ ਹੋਣ, ਤਾਂ ਕਿ ਕਿਤੇ ਇਕੱਠੇ ਪਰਿਵਾਰ ਸਮੇਤ ਜਾ ਸਕਣ। ਸੋ 2 ਮਹੀਨੇ ਨੇ ਜਿਹੜੇ ਉਹ ਬੱਚੇ ਖੂਬ ਇੰਜੋਏ ਕਰਦੇ ਨੇ, ਕਈ ਕੈਂਪ ਲੱਗਦੇ ਨੇ, ਕਈ ਕੋਆਪ ਪ੍ਰੋਗਰਾਮ ਹੁੰਦੇ ਨੇ, ਵਕੇਸ਼ਨਾਂ ਹੁੰਦੀਆਂ ਨੇ, ਤਾਂ ਕਾਫੀ ਇੰਜੋਏ ਕਰਦੇ ਨੇ ਬੱਚੇ। ਲੇਕਿਨ ਜਦੋਂ ਬੱਚਿਆਂ ਨੇ ਵਾਪਸ ਸਕੂਲ ਜਾਣਾ ਹੁੰਦਾ ਹੈ, ਕਿਉਂਕਿ ਸਾਡੇ ਬੱਚੇ ਹੁਣ ਵੱਡੇ ਹੋ ਗਏ, ਲੇਕਿਨ ਅਸੀਂ ਵੀ ਇਸ ਮਾਹੌਲ ਚੋਂ ਲੰਘੇ ਹਾਂ, ਤਾਂ ਜਿਹੜਾ ਮਾਹੌਲ ਹੈ ਉਹ ਬਹੁਤ ਚੇਂਜ ਹੋ ਜਾਂਦਾ ਹੈ। ਜਿੱਦਾਂ ਮਹੀਨਾ ਪਹਿਲਾਂ ਹੀ ਕਹਿ ਲਓ ਕਿ ਬੈਕ ਟੂ ਸਕੂਲ ਸੇਲਜ਼ ਸਟੋਰਾਂ ਦੇ ਵਿੱਚ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸ਼ੂਆਂ ਵਾਲੇ ਸਟੋਰਾਂ ਤੇ ਜਾਓ, ਕੱਪੜਿਆਂ ਵਾਲੇ ਸਟੋਰਾਂ ਤੇ ਜਾਓ, ਸਟੇਸ਼ਨਰੀ ਸਟੋਰਾਂ ਤੇ ਜਾਓ ਤੇ ਤੁਹਾਨੂੰ ਇਹ ਸੇਲਜ਼ ਲੱਗੀਆਂ ਮਿਲਣਗੀਆਂ। ਤੇ ਬੱਚੇ ਜਦੋਂ ਸਕੂਲ ਜਾਂਦੇ ਨੇ ਤੇ ਉਹਨਾਂ ਨੂੰ ਨਵਾਂ ਬੈਗ ਚਾਹੀਦਾ ਹੁੰਦਾ ਹੈ, ਨਵੇਂ ਵਾਈਂਡਰ ਚਾਹੀਦੇ ਹੁੰਦੇ ਨੇ, ਪੈਨ ਚਾਹੀਦੇ ਹੁੰਦੇ ਨੇ, ਕੰਪਿਊਟਰ ਚਾਹੀਦੇ ਹੁੰਦੇ ਨੇ, ਲੈਪਟਾਪ ਜਾਂ ਹੋਰ, ਤੇ ਉਹਨਾਂ ਨੂੰ ਬਹੁਤ ਸਾਰਾ ਸਮਾਨ ਚਾਹੀਦਾ ਹੁੰਦਾ। ਸੋ ਇਸ ਕਰਕੇ ਇਹ ਜਿਹੜੇ ਪਿਛਲੇ 2-3 ਹਫ਼ਤੇ ਨੇ ਤਾਂ ਉਹ ਮਾਪੇ ਬੱਚਿਆਂ ਨੂੰ ਲੈ ਕੇ ਸਟੋਰ ਟੂ ਸਟੋਰ ਫਿਰਦੇ ਰਹਿੰਦੇ ਨੇ ਕਿ ਕਿਤੋਂ ਸ਼ੂਅ ਲੈ ਲਏ, ਕਿਤੋਂ ਕੱਪੜੇ ਲੈ ਲਏ, ਕਿਤੋਂ ਜਿਹੜਾ ਉਹਨਾਂ ਦੀ ਪੜ੍ਹਾਈ ਨਾਲ ਸੰਬੰਧਿਤ ਸਮਾਨ ਹੈ ਸੋ ਉਹ ਲੈ ਲਿਆ। ਅਸੀਂ ਵੀ ਕਰਦੇ ਰਹੇ ਹਾਂ। ਸੋ ਇਸ ਕਰਕੇ ਸਟੋਰਾਂ ਦੇ ਵਿੱਚ ਬੜਾ ਰਸ਼ ਹੁੰਦਾ ਹੈ। ਤੋਂ ਮੈਂ ਵੀ ਕੱਲ੍ਹ ਘੁੰਮਣ ਗਿਆ ਸੀ ਤੇ ਮੈਂ ਦੇਖਿਆ ਕਿ ਥਾਂ ਥਾਂ ਜਿਹੜੀਆਂ ਪਲਾਜ਼ੇ ਦੇ ਵਿੱਚ ਸੇਲਜ਼ ਲੱਗੀਆਂ ਹੋਈਆਂ ਨੇ। ਸੋ ਇਸੇ ਪ੍ਰਕਾਰ ਹੁਣ ਜਿਹੜੇ ਏਅਰਪੋਰਟ ਨੇ ਉਹ ਬਹੁਤ ਬਿਜ਼ੀ ਰਹਿਣਗੇ, ਕਿਉਂਕਿ ਜਿਹੜੇ ਬੱਚੇ ਬੈਕ ਹੋਮ ਗਏ ਹੋਏ ਨੇ, ਆਪਣੇ ਪੇਰੈਂਟਸ ਦੇ ਦੇਸ਼ ਦੇ ਵਿੱਚ ਗਏ ਹੋਏ ਨੇ, ਤਾਂ ਉਹ ਵਾਪਸ ਆਉਣਗੇ, ਤਾਂ ਇਸ ਕਰਕੇ ਜਿਹੜਾ ਰਸ਼ ਹੈ ਜਿਹੜਾ ਉਹ ਕਾਫੀ ਹੋਵੇਗਾ। ਸੋ ਮੈਂ ਜਿਹੜੀ ਤੁਹਾਨੂੰ ਗੱਲ ਕਰਨੀ ਹੈ ਇੱਕ ਤਾਂ ਇਹ ਕਿ ਤੁਸੀਂ ਆਪਣਾ ਵਕਤ ਕੱਢ ਕੇ ਬੱਚਿਆਂ ਨੂੰ ਸ਼ਾਪਿੰਗ ਜ਼ਰੂਰ ਕਰਾਓ ਤਾਂ ਕਿ ਉਹਨਾਂ ਨੂੰ ਐਮਬੈਰਸਮੈਂਟ ਨਾ ਹੋਵੇ, ਕਿਉਂਕਿ ਬੱਚੇ ਚਾਹੁੰਦੇ ਨੇ ਜਦੋਂ ਜਾਣ ਉਹਨਾਂ ਦੇ ਨਵੇਂ ਕੱਪੜੇ ਹੋਣ, ਨਵੇਂ ਸ਼ੂਅ ਹੋਣ ਤੇ ਨਵੀਆਂ ਜਿਹੜੀਆਂ ਚੀਜ਼ਾਂ ਨੇ ਉਹ ਲੈ ਕੇ ਸਕੂਲ ਜਾਣ। ਤੇ ਦੂਸਰਾ ਹੈਗਾ ਕਿ ਜਦੋਂ ਤੁਸੀਂ ਬੱਚਿਆਂ ਨੇ ਪਹਿਲੇ ਦਿਨ ਸਕੂਲ ਜਾਣਾ ਹੁੰਦਾ ਤੇ ਕਈ ਬੱਚੇ ਜਿਹੜੇ ਛੋਟੇ ਨੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਜਾਂਦੇ ਨੇ, ਤਾਂ ਤੁਸੀਂ ਹਮੇਸ਼ਾ ਕੋਸ਼ਿਸ਼ ਕਰੋ ਕਿ ਪਹਿਲੇ ਦਿਨ ਬੱਚੇ ਨੂੰ ਛੱਡ ਕੇ ਆਓ ਸਕੂਲ, ਉਹਨੂੰ ਉਹਦਾ ਟੀਚਰ ਦਿਖਾ ਕੇ ਆਓ ਤੇ ਉਹਨੂੰ ਉਹਦਾ ਕਲਾਸਰੂਮ ਦਿਖਾ ਕੇ ਆਓ, ਤੇ ਬੱਚਾ ਫਿਰ ਹੌਲੀ ਹੌਲੀ ਤਾਂ ਜਿਹੜਾ ਹੈਗਾ ਉਹ ਆਪ ਹੀ ਜਾਣਾ ਸ਼ੁਰੂ ਕਰ ਦਿੰਦਾ ਹੈ। ਤੇ ਵੱਡੇ ਬੱਚੇ ਨੇ ਜਿਹੜੀ ਉਹਨਾਂ ਦੀ ਕੋਈ ਪ੍ਰੋਬਲਮ ਨਹੀਂ, ਵੱਡੇ ਬੱਚੇ ਨੇ ਜਿਹੜੇ ਉਹਨਾਂ ਨੇ ਮੂਵ ਹੋਣਾ ਇਸ ਵੀਕ ਤੇ ਯੂਨੀਵਰਸਿਟੀਆਂ ਖੁੱਲ੍ਹਣੀਆਂ ਨੇ। ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੈ ਤੇ ਪਹਿਲੀ ਵਾਰ ਯੂਨੀਵਰਸਿਟੀ ਦੇ ਵਿੱਚ ਜਾਣਾ ਤੇ ਉਹ ਵਿਚਾਰੇ ਕਦੇ ਘਰੋਂ ਬਾਹਰ ਨਹੀਂ ਰਹੇ ਹੁੰਦੇ, ਤਾਂ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ। ਤੇ ਜਿੱਥੇ ਉਹਨਾਂ ਨੇ ਰੈਜ਼ੀਡੈਂਸ ਲਿਆ ਹੁੰਦਾ, ਉੱਥੇ ਉਹਨਾਂ ਨੇ ਆਪਣਾ ਸਮਾਨ ਲੈ ਕੇ ਜਾਣਾ ਹੁੰਦਾ, ਭਾਂਡੇ ਲੈ ਕੇ ਜਾਣੇ ਹੁੰਦੇ ਨੇ, ਕੱਪੜੇ ਲੈ ਕੇ ਜਾਣੇ ਹੁੰਦੇ ਨੇ, ਈਵਨ ਬੈੱਡ ਲੈ ਕੇ ਜਾਣਾ ਹੁੰਦਾ ਤੇ ਹੋਰ ਜਿਹੜਾ ਨਿੱਤ ਵਰਤੋਂ ਦਾ ਸਮਾਨ ਹੈ ਉਹ ਲੈ ਕੇ ਜਾਣਾ ਹੁੰਦਾ। ਸੋ ਜਿਨ੍ਹਾਂ ਦੇ ਬੱਚੇ ਵੱਡੇ ਨੇ, ਸੋ ਉਹਨਾਂ ਨੂੰ ਇਸ ਵੀਕ ਤੇ ਉਹ ਬੱਚਿਆਂ ਨੂੰ ਛੱਡਣ ਯੂਨੀਵਰਸਿਟੀ ਵੀ ਜਾਣਾ ਪੈਣਾ ਤੇ ਉਹਦੇ ਨਾਲ ਘਰ ਦੇ ਵਿੱਚ ਇੱਕ ਖਲਾਅ ਜਿਹਾ ਵੀ ਪੈਦਾ ਹੋ ਜਾਂਦਾ, ਤਾਂ ਉੱਥੇ ਜਾ ਕੇ ਬੱਚੇ ਲਈ ਬਿਲਕੁਲ ਨਵਾਂ ਮਾਹੌਲ ਹੁੰਦਾ। ਸੋ ਉੱਥੇ ਵੀ ਤੁਹਾਡੀ ਇਹੀ ਜ਼ਿੰਮੇਵਾਰੀ ਬਣਦੀ ਹੈ ਕਿ ਬੱਚੇ ਨੂੰ ਤੁਸੀਂ ਛੱਡ ਕੇ ਆਓ ਤੇ ਬੱਚੇ ਨੂੰ ਫੋਨ ਕਰਕੇ ਉਹਦਾ ਪਤਾ ਕਰਦੇ ਰਹੋ ਤਾਂ ਕਿ ਕੋਈ ਬੱਚਾ ਉਹਨਾਂ ਨੂੰ ਉੱਥੇ ਤੰਗ ਨਾ ਕਰੇ, ਉੱਥੋਂ ਦੇ ਮਾਹੌਲ ਅਨੁਸਾਰ ਉਹ ਫਿੱਟ ਆ ਜਾਣ। ਬੱਚਿਆਂ ਨੇ ਆਪ ਕਦੇ ਇੰਡੀਪੈਂਡੈਂਟ ਰਹਿ ਕੇ ਨਹੀਂ ਦੇਖਿਆ ਹੁੰਦਾ ਜਾਂ ਕਦੇ ਖਾਣਾ ਨਹੀਂ ਬਣਾ ਕੇ ਦੇਖਿਆ ਹੁੰਦਾ ਤੇ ਉਹਨਾਂ ਨੂੰ ਤੁਹਾਡੀ ਹੈਲਪ ਦੀ ਲੋੜ ਹੁੰਦੀ ਹੈ। ਸੋ ਇਸ ਕਰਕੇ ਤੁਸੀਂ ਉਹਨਾਂ ਦਾ ਵੀ ਧਿਆਨ ਰੱਖਣਾ ਤੇ ਉਹਨਾਂ ਨੂੰ ਛੱਡ ਕੇ ਉਹਨਾਂ ਨੂੰ ਮਤਲਬ ਜਿਹੜੀ ਵੀ ਚੀਜ਼ ਉਹਨਾਂ ਨੂੰ ਚਾਹੀਦੀ ਹੈ ਤੁਸੀਂ ਉਹਨਾਂ ਨੂੰ ਪ੍ਰੋਵਾਈਡ ਕਰਨੀ ਹੁੰਦੀ ਹੈ।
ਤੇ ਦੂਸਰਾ ਜਿਹੜਾ ਹੈਗਾ, ਇੱਥੇ ਮਾਹੌਲ ਚੇਂਜ ਹੋ ਜਾਂਦਾ। ਇੱਥੇ ਮਾਹੌਲ ਇਸ ਕਰਕੇ ਚੇਂਜ ਹੋ ਜਾਂਦਾ ਕਿਉਂਕਿ ਹੁਣ ਆਹ ਸੜਕ ਜਿਹੜੀ ਮੇਰੇ ਇੱਧਰ ਵਿੱਚ ਜਿੱਥੇ ਮੈਂ ਰਿਕਾਰਡ ਕਰ ਰਿਹਾ, ਮੈਨੂੰ ਵਿੰਡੋ 'ਚ ਦਿਖ ਰਹੀ ਹੈ, ਤੇ ਇੱਥੇ ਜਿਹੜੇ ਹੈਗੇ ਨੇ ਕਾਫੀ ਸਟੂਡੈਂਟ ਸਾਡੀ ਸਟਰੀਟ ਤੇ ਰਹਿੰਦੇ ਨੇ। ਨਾ ਵੀ ਰਹਿੰਦੇ ਹੋਣ ਸਟੂਡੈਂਟਸ, ਨਾ ਵੀ ਹੋਣ, ਚਾਹੇ ਇੱਥੇ ਦੇ ਬੱਚੇ ਜੰਮੇ ਪਲੇ ਹੋਣ, ਤਾਂ ਅਸੀਂ ਛੋਟੀਆਂ ਸਟਰੀਟਾਂ ਤੇ ਜਿਹੜੀਆਂ ਕਾਰਾਂ ਨੇ ਨਾ, ਉਹ ਅੰਨ੍ਹੇਵਾਹ ਭਜਾਉਂਦੇ ਹਾਂ, ਸਪੀਡਿੰਗ ਕਰਦੇ ਹਾਂ। ਤਾਂ ਸਾਨੂੰ ਲੱਗਦਾ ਕਿ ਜੇ ਮੈਂ ਯੰਗ ਹੋ ਕੇ ਥੋੜ੍ਹੀ ਜਿਹੀ ਹੌਲੀ ਕਾਰ ਚਲਾਈ, ਪਤਾ ਨਹੀਂ ਮੇਰੀ ਟੌਰ ਦੇ ਵਿੱਚ ਘਾਟਾ ਪੈ ਜਾਣਾ। ਤੇ ਹੁਣ ਜਦੋਂ Back to School ਹੋ ਜਾਂਦਾ ਹੈ, ਮਤਲਬ ਸਕੂਲ ਖੁੱਲ੍ਹ ਜਾਂਦੇ ਨੇ, ਤਾਂ ਫਿਰ ਬੱਚੇ ਨੇ ਜਿਹੜੇ ਉਹ ਸੜਕਾਂ ਦੇ ਉੱਤੇ ਆਮ ਹੀ ਕ੍ਰਾਸ ਕਰਦੇ ਨੇ, ਜਾਂਦੇ ਨੇ। ਤਾਂ ਸਕੂਲ ਜ਼ੋਨ ਦੇ ਵਿੱਚ ਹੀ ਤੁਹਾਨੂੰ ਗੱਡੀ ਲੰਘਾਉਣੀ ਪੈਂਦੀ ਹੈ ਜਾਂ ਤੁਹਾਨੂੰ ਛੋਟੀਆਂ ਸਟਰੀਟਾਂ ਤੇ ਗੱਡੀ ਲੰਘਾਉਣੀ ਪੈਂਦੀ ਹੈ, ਤਾਂ ਤੁਹਾਨੂੰ ਬਹੁਤ ਧਿਆਨ ਨਾਲ ਰਹਿਣਾ ਪਏਗਾ, ਗੱਡੀ ਚਲਾਉਣੀ ਪਏਗੀ, ਕਿਉਂਕਿ ਬੱਚੇ ਕਈ ਵਾਰ ਇੱਧਰ ਉੱਧਰ ਨਹੀਂ ਦੇਖਦੇ। ਸੋ ਤੁਸੀਂ ਗੱਡੀ ਚਲਾਉਂਦੇ ਹੋ, ਸਕੂਲ ਏਰੀਏ ਚਲਾਉਂਦੇ ਹੋ, ਹਾਲਾਂਕਿ ਉੱਥੇ ਸਪੀਡ ਲਿਖੀ ਹੁੰਦੀ ਹੈ 40, ਲੇਕਿਨ ਮੈਂ ਦੇਖਦਾ ਕਿ ਲੋਕ ਉੱਥੇ 60, 70, 100 ਤੱਕ ਵੀ ਜਾਂਦੇ ਨੇ। ਸੋ ਇਸ ਨੂੰ ਅਵੋਇਡ ਕਰਨਾ। ਕੈਮਰੇ ਲੱਗੇ ਹੁੰਦੇ ਨੇ, ਕੈਮਰੇ ਦੇ ਵਿੱਚ ਤੁਹਾਡੀ ਗੱਡੀ ਆ ਗਈ ਤਾਂ ਟਿਕਟ ਤੁਹਾਨੂੰ 400-450 ਡਾਲਰ ਦੀ ਘਰ ਆਏਗੀ ਤੇ ਨਾਲੇ ਸਪੀਡਿੰਗ ਦੇ ਵਿੱਚ ਤੁਹਾਡੇ ਪੁਆਇੰਟ ਜਾਣਗੇ, ਇੰਸ਼ੋਰੈਂਸ ਵਧੇਗੀ। ਤੇ ਦੂਜੀ ਗੱਲ ਇਹ ਹੈ ਕਿ ਖਾਸ ਤੌਰ ਤੇ ਜਦੋਂ ਅਸੀਂ ਰਾਈਟ ਟਰਨ ਕਰਦੇ ਹਾਂ ਤਾਂ ਅਸੀਂ ਰਾਈਟ ਬਲਾਈਂਡ ਸਪੌਟ ਚੈੱਕ ਨਹੀਂ ਕਰਦੇ। ਬੱਚੇ ਕਈ ਵਾਰ ਫੋਨ ਤੇ ਲੱਗਿਆ ਹੁੰਦਾ ਬੱਚਾ, ਜਾਂ ਉਹਦਾ ਧਿਆਨ ਇੱਧਰ ਉੱਧਰ ਹੁੰਦਾ, ਤਾਂ ਉਹਨੂੰ ਪਤਾ ਕਿ ਗੱਡੀਆਂ ਨੇ ਰੁਕ ਜਾਣਾ ਹੈ, ਤਾਂ ਉਹ ਪਿੱਛੋਂ ਆਉਂਦਾ ਤੇ ਸਿੱਧਾ ਹੀ ਜਿਹੜਾ ਰੋਡ ਕ੍ਰਾਸ ਕਰਨ ਲੱਗ ਜਾਂਦਾ। ਤੁਸੀਂ ਰਾਈਟ ਮੁੜਨਾ ਹੁੰਦਾ, ਤੁਸੀਂ ਸਾਈਡ ਵਾਕ ਤੇ ਦੇਖਿਆ ਨਹੀਂ ਹੁੰਦਾ, ਤੇ ਇਸ ਤਰ੍ਹਾਂ ਜਿਹੜਾ ਹੈਗਾ ਅਸੀਂ ਕਿਸੇ ਨੂੰ ਵੀ ਹਿੱਟ ਕਰ ਸਕਦੇ ਹਾਂ। ਸੋ ਇਸ ਕਰਕੇ ਅਸੀਂ ਇਸ ਚੀਜ਼ ਦਾ ਵੀ ਧਿਆਨ ਰੱਖਣਾ ਹੁੰਦਾ। ਸੋ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਜਦੋਂ ਹੁਣ ਸਕੂਲ ਖੁੱਲ੍ਹ ਜਾਣਗੇ ਤਾਂ ਗੱਡੀਆਂ ਬਹੁਤ ਧਿਆਨ ਨਾਲ ਸੜਕਾਂ ਤੇ ਚਲਾਓ, ਤੇ ਜੇ ਤੁਹਾਡੇ ਬੱਚੇ ਇਸ ਤਰ੍ਹਾਂ ਦੀ ਅਣਗਹਿਲੀ ਕਰਦੇ ਵੀ ਨੇ ਤਾਂ ਉਹਨਾਂ ਨੂੰ ਸਮਝਾਓ ਕਿ ਜੇ ਤੁਸੀਂ ਗੱਡੀ ਲੈ ਕੇ ਬਾਹਰ ਜਾਣਾ ਤਾਂ ਬਹੁਤ ਧਿਆਨ ਨਾਲ ਚਲਾਉਣੀ ਹੈ। ਬੱਚੇ ਛੋਟੇ ਬੱਚੇ ਨੇ, ਸਾਈਕਲਾਂ ਤੇ ਸਕੂਲਾਂ ਨੂੰ ਜਾਂਦੇ ਨੇ, ਤੁਰ ਕੇ ਸਕੂਲਾਂ ਨੂੰ ਜਾਂਦੇ ਨੇ। ਸੋ ਜੇ ਤੁਹਾਡਾ ਬੱਚਾ ਬੱਸ ਚੜ੍ਹ ਕੇ ਜਾਂਦਾ ਤਾਂ ਤੁਸੀਂ ਉਹਨੂੰ ਬੱਸ ਵੀ ਦਿਖਾਉਣੀ ਹੈ, ਬੱਸ ਤੱਕ ਛੱਡ ਕੇ ਆਉਣਾ, ਬੱਸ ਤੋਂ ਲੈ ਕੇ ਆਉਣਾ, ਇਹ ਵੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਇਸ ਮੁਲਕ ਦੇ ਵਿੱਚ ਬੱਚੇ ਪਾਲਣੇ ਬੜਾ ਮੁਸ਼ਕਲ ਕੰਮ ਹੈ, ਬੜਾ ਬੜਾ ਕਹਿ ਲਓ ਕਿ ਤੁਹਾਨੂੰ ਇਹ ਕਰਨਾ ਪੈਂਦਾ ਹੈ, ਕਿਉਂਕਿ ਜੇ ਨਹੀਂ ਕਰੋਗੇ ਤਾਂ ਫਿਰ ਹੋਰ ਕੌਣ ਕਰੇਗਾ? ਬੱਚੇ ਹੀ ਤੁਹਾਡਾ ਜਿਹੜਾ ਅਸਲੀ ਧਨ ਦੌਲਤ ਹਨ। ਸੋ ਇਸ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਹੈ। ਸੋ ਮੈਂ ਤੁਹਾਨੂੰ ਮਤਲਬ ਇਹੀ ਕਹੂੰਗਾ ਕਿ ਥੋੜ੍ਹੇ ਦਿਨ ਰਹਿ ਗਏ ਨੇ। ਥੋੜ੍ਹੇ ਦਿਨ ਤੋਂ ਭਾਵ ਕਿ ਇਹੀ ਹੈ ਕਿ ਲੇਬਰ ਡੇ ਲੌਂਗ ਵੀਕਐਂਡ ਹੈ, ਟਿਊਜ਼ਡੇ ਨੂੰ ਬੱਚਿਆਂ ਨੇ ਸਕੂਲ ਜਾਣਾ ਹੈ। ਸੋ ਅੱਜ ਜਿਵੇਂ ਕਹਿ ਲਓ ਵੀ ਫਰਾਈਡੇ ਹੈ, ਤੁਹਾਡੇ ਕੋਲ ਇਹ ਸੈਚਰਡੇ ਹੈ, ਸੰਡੇ ਹੈ ਤੇ ਮੰਡੇ ਹੈ।
ਮੰਡੇ ਨੂੰ ਲੌਂਗ ਵੀਕਐਂਡ ਕਰਕੇ ਮੋਸਟਲੀ ਸਟੋਰ ਬੰਦ ਹੋਣਗੇ। ਸੋ ਆਹ 2 ਦਿਨ ਨੇ ਤੁਹਾਡੇ ਬੱਚਿਆਂ ਦੀ ਸ਼ਾਪਿੰਗ ਕਰਨ ਲਈ ਜਾਂ ਉਹਨਾਂ ਦਾ ਸਮਾਨ ਇਕੱਠਾ ਕਰਨ ਲਈ। ਸੋ ਵੀਕਐਂਡ ਤੇ ਯੂਨੀਵਰਸਿਟੀਆਂ ਜਿਹੜੀਆਂ ਹੈਗੀਆਂ ਸਾਡੇ ਆਲੇ ਦੁਆਲੇ, ਭਾਵੇਂ ਉਹ ਕਿਚਨਰ ਹੈ, ਵਾਟਰਲੂ ਹੈ, ਗੁਐਲਫ ਹੈ, ਲੰਡਨ ਹੈ, ਮਤਲਬ ਇੱਧਰ ਟੋਰਾਂਟੋ ਦੇ ਵਿੱਚ ਹੈ, ਜਾਂ ਸਾਡੇ ਨਿਆਗਰਾ ਫਾਲ ਯੂਨੀਵਰਸਿਟੀਜ਼ ਹੈਗੀਆਂ, ਬਰੌਕ ਯੂਨੀਵਰਸਿਟੀ ਹੈਗੀ ਹੈ, ਕਿਤੇ ਵੀ ਤੁਸੀਂ ਆਪਣੇ ਬੱਚੇ ਨੂੰ ਛੱਡਣ ਜਾਣਾ ਹੈ ਤਾਂ ਤੁਸੀਂ ਉਹਦਾ ਜਿਹੜਾ ਸਮਾਨ ਹੈ ਉਹਨੂੰ ਨਾਲ ਲੈ ਕੇ, ਬੱਚੇ ਨੂੰ ਨਾਲ ਲੈ ਕੇ, ਜਿਹੜੀਆਂ ਉਹਦੀਆਂ ਜ਼ਰੂਰਤ ਦੀਆਂ ਚੀਜ਼ਾਂ ਨੇ ਤਾਂ ਤੁਸੀਂ ਉਹ ਛੱਡ ਕੇ ਆਓ, ਤਾਂ ਉਹਨਾਂ ਨੂੰ ਸੈੱਟ ਕਰਾ ਕੇ ਆਓ, ਤਾਂ ਉਹਨਾਂ ਨੂੰ ਹੌਸਲਾ ਦਿੰਦੇ ਰਹੋ ਤੇ ਤਾਂ ਕਿ ਉਹ ਬੱਚੇ ਆਪਣੀ ਪੜ੍ਹਾਈ ਦੇ ਵਿੱਚ ਚੰਗੀ ਤਰ੍ਹਾਂ ਮਨ ਲਾ ਕੇ ਨੇ ਜਿਹੜਾ ਉਹ ਪੜ੍ਹ ਸਕਣ। ਤੇ ਫਿਰ ਮੈਂ ਇਹੀ ਕਹੂੰਗਾ ਕਿ ਬੱਚਿਆਂ ਨੂੰ ਬਿਠਾ ਕੇ ਇੱਕ ਵਾਰ ਜ਼ਰੂਰ ਪੁੱਛ ਲਓ ਕਿ ਬੇਟੇ ਜਾਂ ਬੇਟੀ, ਤੈਨੂੰ ਕੀ ਚਾਹੀਦਾ ਹੈ, ਤੇ ਜਿਹੜੀਆਂ ਚੀਜ਼ਾਂ ਵੀ ਉਹਨੂੰ ਚਾਹੀਦੀਆਂ ਨੇ ਤਾਂ ਉਹ ਜ਼ਰੂਰ ਲੈ ਕੇ ਦਿਓ। ਸੋ ਜੇ ਤੁਸੀਂ ਇਸ ਮੁਲਕ ਦੇ ਵਿੱਚ ਨਵੇਂ ਆਏ ਹੋ ਜਾਂ ਤੁਸੀਂ ਆਪਣੇ ਬੱਚਿਆਂ ਦੇ ਕੋਲ ਆਏ ਹੋ, ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਜਿਹੜੇ ਬੈਕ ਟੂ ਸਕੂਲ ਹੈ, ਇਹ ਬਹੁਤ ਹੀ ਇੰਪੋਰਟੈਂਟ ਹੈ ਉੱਤਰੀ ਅਮਰੀਕਾ ਦੇ ਵਿੱਚ, ਤੇ ਤੁਹਾਨੂੰ ਬਹੁਤ ਸਾਰੀਆਂ ਗੱਲਾਂ ਦਾ ਇਹਤਿਆਤ ਰੱਖਣਾ ਪੈਂਦਾ, ਬਹੁਤ ਸਾਰਾ ਧਿਆਨ ਰੱਖਣਾ ਪੈਂਦਾ। ਤੇ ਬੱਚਿਆਂ ਨੇ ਜਿਹੜਾ ਜਦੋਂ ਸਕੂਲ ਨੂੰ ਜਾਣਾ ਹੁੰਦਾ ਮੁੜ ਤੋਂ, ਤਾਂ ਸਾਰਾ ਜਿਹੜਾ ਮਾਹੌਲ ਹੈ ਉਹ ਬਦਲ ਜਾਂਦਾ ਹੈ। ਸੋ ਇਹ ਸੀ ਦੋਸਤੋ ਅੱਜ ਦੀ ਗੱਲਬਾਤ ਸੋ ਬੈਕ ਟੂ ਸਕੂਲ ਦੀ। ਸੋ ਇਹ ਭਾਰਤ ਦੇ ਵਿੱਚ ਇੰਨਾ ਇੰਪੋਰਟੈਂਟ ਨਹੀਂ, ਮੈਂ ਦੇਖਿਆ ਕਿ ਉਹ ਤਾਂ ਜਦੋਂ ਸਕੂਲ ਖੁੱਲ੍ਹਦੇ ਨੇ ਤਾਂ ਬੱਚੇ ਨਾਰਮਲੀ ਚਲੇ ਜਾਂਦੇ ਨੇ, ਕੋਈ ਬਹੁਤਾ ਫਰਕ ਨਹੀਂ ਪੈਂਦਾ, ਲੇਕਿਨ ਇੱਥੇ ਜਿਹੜਾ ਹੈਗਾ ਉਹ ਕਾਫੀ ਇੰਪੋਰਟੈਂਟ ਹੈ। ਸੋ ਉਮੀਦ ਕਰਦਾ ਹਾਂ ਦੋਸਤੋ ਕਿ ਤੁਹਾਨੂੰ ਇਹ ਛੋਟੀ ਜਿਹੀ ਗੱਲਬਾਤ ਚੰਗੀ ਲੱਗੀ ਹੋਵੇਗੀ। ਤੇ ਇਸ ਦੇ ਨਾਲ ਹੀ ਮੈਂ ਜਾਣ ਤੋਂ ਪਹਿਲਾਂ ਦੱਸ ਦਵਾਂ ਕਿ ਬਹੁਤ ਸਾਰੇ ਵਿਦਿਆਰਥੀ ਜਿਹੜੇ ਭਾਰਤ ਤੋਂ ਆਏ ਹੋਏ ਸੀ ਇਸ ਮੁਲਕ ਦੇ ਵਿੱਚ ਜਾਂ ਹਨ, ਤਾਂ ਉਹਨਾਂ ਲਈ ਜਿਹੜੇ ਕਾਨੂੰਨ ਨੇ ਅੱਜ ਕੱਲ੍ਹ ਬੜੇ ਚੇਂਜ ਹੋ ਰਹੇ ਨੇ। ਤਾਂ ਉਹ ਜਿਹੜਾ ਹੈਗਾ ਕਾਨੂੰਨ ਤੇ ਹੁਣ ਜਿਹੜਾ ਨਵਾਂ ਆਇਆ ਕਿ ਜਿਹੜੇ ਵਰਕ ਪਰਮਿਟ ਇਸ਼ੂ ਕਰਦੀ ਸੀ ਕੈਨੇਡਾ ਗੌਰਮੈਂਟ, ਜੇ ਤੁਸੀਂ ਇੱਥੇ ਟੈਂਪਰੇਰੀ ਰੈਜ਼ੀਡੈਂਟ ਹੈਗੇ ਹੋ ਤਾਂ ਤੁਹਾਨੂੰ ਵਰਕ ਪਰਮਿਟ ਨੇ ਜਿਹੜੇ ਇਸ਼ੂ ਨਹੀਂ ਕੀਤੇ ਜਾਣਗੇ। ਸੋ ਇਹਦੇ ਨਾਲ ਬਹੁਤ ਵੱਡੀਆਂ ਸਮੱਸਿਆਵਾਂ ਨੇ ਜਿਹੜੀਆਂ ਆਉਣ ਵਾਲੀਆਂ ਨੇ, ਕਿਉਂਕਿ ਬੱਚੇ ਆਪਣਾ ਖਰਚਾ ਇੱਥੋਂ ਕੱਢ ਲੈਂਦੇ ਸੀ ਜਾਂ ਉਹਨਾਂ ਦੇ ਪੇਰੈਂਟਸ ਇੱਥੇ ਆ ਕੇ ਕੰਮ ਕਰ ਲੈਂਦੇ ਸੀ ਤੇ ਖਰਚਾ ਖੁਰਚਾ ਕੱਢ ਲੈਂਦੇ ਸੀ। ਸੋ ਹੁਣ ਉਹ ਜਿਹੜਾ ਹੈਗਾ ਉਹ ਨਹੀਂ ਹੋ ਸਕੇਗਾ। ਸੋ ਦਿਨੋਂ ਦਿਨ ਕੈਨੇਡਾ ਗੌਰਮੈਂਟ ਸਖਤ ਹੁੰਦੀ ਜਾ ਰਹੀ ਹੈ ਤੇ ਇਹਦੇ ਕਾਰਨ ਕਈ ਨੇ। ਇੱਕ ਤਾਂ ਕਾਰਨ ਇਹ ਵੀ ਹੈ ਕਿ ਜਿਹੜੇ ਇੱਥੋਂ ਦੇ ਰੈਜ਼ੀਡੈਂਟ ਨੇ, ਪਰਮਾਨੈਂਟ ਰੈਜ਼ੀਡੈਂਟ ਹੈਗੇ ਨੇ, ਤਾਂ ਉਹਨਾਂ ਨੇ ਗੌਰਮੈਂਟ ਤੇ ਬਹੁਤ ਪ੍ਰੈਸ਼ਰ ਪਾਇਆ। ਉਹਦੇ ਪ੍ਰੈਸ਼ਰ ਪਾਉਣ ਦੇ ਕਾਰਨ ਵੀ ਬਹੁਤ ਸੀ, ਕਿਉਂਕਿ ਇੱਥੇ ਜਿਹੜੇ ਬੱਚੇ ਆਏ ਹੋਏ ਸੀਗੇ ਤੇ ਉਹਨਾਂ ਨੇ ਨਾ ਬਹੁਤ ਜ਼ਿਆਦਾ ਜਿਹੜਾ ਹੈਗਾ ਜਿਵੇਂ ਕਹਿ ਲਓ ਇੱਕ ਕਿਸਮ ਦੀ ਅੱਤ ਚੱਕ ਲੈਣੀ ਤੇ ਉਹ ਕੰਮ ਕੀਤਾ ਹੋਇਆ ਸੀ। ਜਿਵੇਂ ਆਪਾਂ ਹੁਣੇ ਦੱਸ ਕੇ ਹਟੇ ਹਾਂ ਕਿ ਟ੍ਰੈਫਿਕ ਦੀ ਪਰਵਾਹ ਨਹੀਂ ਕਰਨੀ, ਕਿਸੇ ਕਾਨੂੰਨ ਦੀ ਪਾਲਣਾ ਨਹੀਂ ਕਰਨੀ, ਜੇ ਬੇਸਮੈਂਟਾਂ 'ਚ ਰਹਿੰਦੇ ਨੇ ਤਾਂ ਬੇਸਮੈਂਟਾਂ ਦਾ ਕਿਰਾਇਆ ਨਹੀਂ ਦੇਣਾ, ਰੈਂਟ ਨਹੀਂ ਦੇਣਾ, ਗੱਡੀਆਂ ਚੋਰੀ ਕਰਨੀਆਂ, ਲੜਾਈਆਂ ਕਰਨੀਆਂ ਤੇ ਮਾਹੌਲ ਨੂੰ ਮਤਲਬ ਜਿੱਦਾਂ ਤੁਸੀਂ ਦੇਖਿਆ ਹੀ ਹੈ, ਉਹਨਾਂ ਦੇ ਵਿੱਚ ਭਾਵੇਂ ਸਾਰੇ ਬੱਚੇ ਨਹੀਂ ਹੈਗੇ, ਮਿਹਨਤੀ ਬੱਚੇ ਵੀ ਨੇ, ਲੇਕਿਨ ਜਿਹੜੇ ਮਾੜੇ ਬੰਦੇ ਨੇ ਉਹ ਸਾਰਿਆਂ ਨੂੰ ਇਹ ਲੈ ਡੁੱਬਦੇ ਨੇ। ਜਦੋਂ ਅਸੀਂ ਕਿਸੇ ਵੀ ਸਿਸਟਮ ਦਾ ਜਿਹੜਾ ਨਜਾਇਜ਼ ਫਾਇਦਾ ਉਠਾਉਣਾ ਸ਼ੁਰੂ ਕਰ ਦਿੰਦੇ ਆ ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜਿਹੜੀਆਂ ਉਹ ਵਾਪਰਦੀਆਂ ਨੇ। ਸੋ ਇਹ ਜਿਹੜਾ ਹੈਗਾ ਨਿਰਾਸ਼ਾਜਨਕ ਹੈਗਾ, ਤੇ ਨਿਰਾਸ਼ਾਜਨਕ ਹੈਗਾ ਤਾਂ ਉਹਦੇ ਨਾਲ ਬਹੁਤ ਨਿਰਾਸ਼ਤਾ ਹੋਵੇਗੀ ਕਿ 70,000 ਦੇ ਕਰੀਬ ਜਿਹੜਾ ਸਟੂਡੈਂਟ ਹੈ ਤੇ ਜਾਂ ਤਾਂ ਉਹ ਵਾਪਸ ਜਾਏਗਾ ਤਾਂ ਜਾਂ ਫਿਰ ਉਹ ਪੜ੍ਹੇਗਾ, ਕਿਉਂਕਿ ਅਸੀਂ ਤਾਂ ਇਹ ਆਸ ਲੈ ਕੇ ਆਉਂਦੇ ਹਾਂ ਕਿ ਅਸੀਂ ਕੈਨੇਡਾ ਦੇ ਵਿੱਚ ਪੱਕੇ ਹੋਣਾ। ਭਾਈ ਕੈਨੇਡਾ ਦੇ ਵਿੱਚ ਪੱਕੇ ਹੁਣ ਤਾਂ ਹੀ ਹੋਵੋਗੇ ਤੇ ਜੇ ਤੁਸੀਂ ਰੀਅਲੀ ਇੱਥੇ ਪੜ੍ਹਾਈ ਕਰਨ ਆਉਂਦੇ ਹੋ ਤੇ ਪਹਿਲਾਂ ਪੜ੍ਹਾਈ ਕਰੋਗੇ ਤੇ ਫਿਰ ਤੁਸੀਂ ਜਿਹੜਾ ਹੈਗਾ ਗੌਰਮੈਂਟ ਤੁਹਾਡੇ ਬਾਰੇ ਸੋਚ ਸਕਦੀ ਹੈ। ਤਾਂ ਨਹੀਂ, ਅਸੀਂ ਇੱਥੇ ਜਿਹੜੇ ਹਾਲਾਤ ਨੇ ਉਹ ਇਸ ਤਰ੍ਹਾਂ ਦੇ ਬਣਾ ਦਿੱਤੇ ਨੇ ਕਿ ਸਰਕਾਰਾਂ ਨੂੰ ਮਜਬੂਰਨ ਇਸ ਤਰ੍ਹਾਂ ਦੇ ਫੈਸਲੇ ਨੇ ਜਿਹੜੇ ਉਹ ਲੈਣੇ ਪੈ ਰਹੇ ਨੇ। ਸੋ ਤੁਸੀਂ ਵੀ ਜੇ ਹੁਣ ਆਉਂਦੇ ਹੋ, ਮਤਲਬ ਤੁਹਾਡੇ ਕੋਲ 10 ਸਾਲ ਦਾ ਵੀਜ਼ਾ ਹੈ ਤੇ ਸੋਚ ਕੇ ਆਇਓ ਕਿ ਤੁਹਾਨੂੰ ਇੱਥੇ ਵਰਕ ਪਰਮਿਟ ਹੈ ਜਿਹੜਾ ਹੁਣ ਉਹ ਨਹੀਂ ਮਿਲਣਾ ਹੈਗਾ। ਸੋ ਉਮੀਦ ਹੈ ਕਿ ਤੁਹਾਨੂੰ ਗੱਲਬਾਤ ਚੰਗੀ ਲੱਗੀ ਹੋਵੇਗੀ। ਤਾਂ Back to School ਤੁਹਾਡੇ ਬੱਚਿਆਂ ਨੇ ਵੀ ਜਾਣਾ ਹੋਣਾ ਜਿਹੜੇ ਇੱਥੇ ਆਏ ਹੋਏ ਨੇ, ਜਿਨ੍ਹਾਂ ਨੇ 2 ਸਮੈਸਟਰ ਪੂਰੇ ਕਰ ਲਏ, ਇੱਕ ਸਮੈਸਟਰ ਪੂਰਾ ਕਰ ਲਿਆ, ਉਹਨਾਂ ਨੇ ਵੀ ਜਾਣਾ ਹੈ, ਲੇਕਿਨ ਹੁਣ ਜਿਹੜੇ ਹਾਲਾਤ ਨੇ ਉਹ ਬਦਲ ਜਾਣਗੇ। ਸੋ ਉਮੀਦ ਹੈ ਤੁਹਾਨੂੰ ਗੱਲਬਾਤ ਠੀਕ ਲੱਗੀ ਹੋਵੇਗੀ। ਇੱਥੇ ਹੀ ਮੰਗਦੇ ਹਾਂ ਆਗਿਆ, ਤਾਂ Major Mangat ਨੂੰ ਦਿਓ ਆਗਿਆ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।